ਹਾਂਜੀ, P S TET E T T BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਰਹਿਣ ਵਾਲੀ ਤੁਹਾਡੇ ਲਈ। ਤੁਸੀਂ ਲਾਸਟ ਵੀਡੀਓ ਦੇ ਵਿੱਚ ਮੈਨੂੰ ਇਹ ਇਹ ਕੁਐਸਚਨ ਕੀਤਾ ਸੀਗਾ ਕਿ ਸਰ, ਇਸ ਦੇ ਵਿੱਚ ਐਨਟੀਟੀ ਦੀ ਕੀ ਇਨਫੋਰਮੇਸ਼ਨ ਸੀਗੀ, ਐਨਟੀਟੀ ਬਾਰੇ ਤਾਂ ਕੋਈ ਦੱਸਿਆ ਹੀ ਨਹੀਂ। ਤੇ ਮੈਂ ਤੁਹਾਨੂੰ ਇਹ ਕਿਹਾ ਸੀ ਕਿ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹਰ ਇੱਕ ਜਾਣਕਾਰੀ ਦੇ ਦਿਆਂਗਾ। ਅੱਜ ਦੀ ਵੀਡੀਓ ਵੈਸੇ ਤਾਂ ਤੁਸੀਂ ਸਾਰੇ ਨੇ ਦੇਖ ਲਿਆ ਹੋਣਾ, ਪਰ ਦੇਖਿਆ ਉਹ ਹੈ ਜੋ ਤੁਹਾਨੂੰ ਸਿਰਫ ਇੱਕ ਨੋਟੀਫਿਕੇਸ਼ਨ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਇਸ ਸੰਬੰਧੀ ਸੱਚਾਈ ਕਿੰਨੀ ਕੁ ਹੈ, ਉਹ ਤੁਹਾਨੂੰ ਅਸੀਂ ਇਸ ਚੈਨਲ ਦੀ ਇਸ ਵੀਡੀਓ ਦੇ ਵਿੱਚ ਦੱਸਾਂਗੇ। ਔਰ ਜਿਹੜਾ ਨੋਟੀਫਿਕੇਸ਼ਨ ਤੁਸੀਂ ਦੇਖਿਆ, ਇਹ ਕੋਈ ਪੋਸਟਾਂ ਦਾ ਨੋਟੀਫਿਕੇਸ਼ਨ ਨਹੀਂ ਹੈ। ਸਾਰੀ ਸੱਚਾਈ ਕਿ ਇਹ ਪੋਸਟਾਂ ਨੇ ਹੁਣ ਕੀ ਪੋਸਟਾਂ ਆ ਗਈਆਂ ਜਾਂ ਹਜੇ ਹਜੇ ਸਰਕਾਰ ਨੇ ਐਨਟੀਟੀ ਬਾਰੇ ਇਹ ਕਲੀਅਰ ਕੀਤਾ ਕਿ ਪੋਸਟਾਂ ਤਿਰਾਸੀ ਤਰਾਨਵੇਂ ਦੇਵਾਂਗੇ। ਸਾਰੇ ਸਵਾਲ ਮੈਨੂੰ ਜਦੋਂ ਹੀ ਨੋਟੀਫਿਕੇਸ਼ਨ ਆਇਆ, ਉਸ ਟਾਈਮ ਤੋਂ ਹੀ ਫੋਨ ਮੈਸੇਜ ਆਉਣੇ ਸਟਾਰਟ ਹੋ ਗਏ ਕਿ ਸਰ, ਇਸ ਸੰਬੰਧੀ ਸਾਨੂੰ ਇੱਕ ਵੀਡੀਓ ਬਣਾ ਕੇ ਜਾਣਕਾਰੀ ਦਿਓ ਕਿ ਜਿਹੜੀ ਚੀਜ਼ ਵਾਇਰਲ ਹੋ ਰਹੀ ਹੈ ਕਿ ਉਹ ਸੱਚ ਹੈ ਜਾਂ ਝੂਠ ਹੈ। ਠੀਕ ਹੈ, ਪਹਿਲਾਂ ਮੈਂ ਤੁਹਾਨੂੰ ਇੱਕ ਜਾਣਕਾਰੀ ਇਹ ਚੀਜ਼ ਦੇ ਦਿਆਂ ਕਿ ਜਦੋਂ ਵੀ ਤੁਹਾਨੂੰ ਇਹ ਲੱਗਦਾ ਨਾ ਕਿ ਜਾਣਕਾਰੀ ਫੇਕ ਹੈ, ਤਾਂ ਤੁਸੀਂ ਇੱਕ ਉਹਦੇ ਨੀਚੇ ਜਿਹੜੀ ਸਾਈਨ ਵਗੈਰਾ ਹੁੰਦੇ ਨੇ ਜਾਂ ਜਿਹੜਾ ਹੁਣ ਇੱਕ ਮੈਂ ਜਿਹੜਾ ਹੁਣ ਇਸ ਵੀਡੀਓ ਦੇ ਵਿੱਚ ਲਗਾਇਆ, ਉਹ ਇੱਕ ਪੇਜ ਲਗਾਇਆ, ਪਰ ਜਿਹੜਾ ਟੋਟਲੀ ਨੋਟੀਫਿਕੇਸ਼ਨ ਜਿਹੜਾ ਵਾਇਰਲ ਹੋਇਆ ਉਸ ਦੇ ਵਿੱਚ ਇਨਵੋਲਵ ਹੈ। ਤਕਰੀਬਨ ਬਾਰਾਂ ਤਰੀਕ ਦਾ ਉਹ ਜਿਹੜਾ ਹੈ ਨੋਟੀਫਿਕੇਸ਼ਨ ਹੈ, ਅੰਦਾਜ਼ਾ ਹੈ ਜਿਹੜਾ ਕਿ ਉਹ ਉਹਦੇ ਉੱਪਰ ਡੇਟ ਲਿਖੀ ਹੋਈ ਹੈ, ਐਂ ਲੱਗ ਰਿਹਾ ਕਿ ਬਾਰਾਂ ਤਰੀਕ ਦਾ ਉਹ ਵਾਇਰਲ ਹੋਇਆ, ਸੌਰੀ, ਬਾਰਾਂ ਤਰੀਕ ਨੂੰ ਜਾਰੀ ਹੋਇਆ, ਪਰ ਵਾਇਰਲ ਜਿਹੜਾ ਅੱਜ ਅਠਾਰਾਂ ਤਰੀਕ ਨੂੰ ਹੋਇਆ, ਅਠਾਰਾਂ ਜੂਨ ਨੂੰ। ਪਰ ਇਸ ਸੰਬੰਧੀ ਸੱਚਾਈ ਕਿੰਨੀ ਕੁ ਹੈ, ਉਹ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਜੋ ਤੁਹਾਡਾ ਕੰਮ ਹੈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਸੋ ਇੱਕ ਬੇਨਤੀ ਹੋਰ ਹੈ, ਕਿਉਂਕਿ ਜਿਹੜੇ ਸਾਥੀ ਐਨਟੀਟੀ ਦੇ ਐਨਟੀਟੀ ਦਾ ਕੋਰਸ ਕਰ ਚੁੱਕੇ ਨੇ, ਐਨਟੀਟੀ ਇਗਨੋ ਤੋਂ ਜਿਹੜਾ ਇੱਕ ਸਾਲ ਦਾ ਡਿਪਲੋਮਾ ਹੁੰਦਾ ਹੈ, ਇੱਕ ਸਾਲ ਦਾ ਡਿਪਲੋਮਾ ਹੁੰਦਾ ਜਿਹੜਾ ਕਰ ਚੁੱਕੇ ਨੇ, ਉਹਨਾਂ ਸਾਰਿਆਂ ਲਈ ਇੱਕ ਗਰੁੱਪ ਦਾ ਲਿੰਕ ਦਿੱਤਾ ਹੋਇਆ। ਉਹ ਸਾਰੇ ਜਿਹੜਾ ਹੈ ਆਪਦੀ ਜ਼ਿੰਮੇਵਾਰੀ ਦੇ ਨਾਲ ਉਸ ਲਿੰਕ ਨੂੰ ਜੁਆਇਨ ਕਰੋ ਔਰ ਇੱਕ ਚੀਜ਼ ਹੋਰ ਕਰਨੀ ਹੈ, ਜਿਹੜਾ ਜੁਆਇਨ ਕਰੇਗਾ ਉਹਨੂੰ ਡਿਸਕ੍ਰਿਪਸ਼ਨ ਦੇ ਬਾਕਸ ਦੇ ਵਿੱਚ ਉਹ ਲਿੰਕ ਮਿਲੂਗਾ, ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਕਾਪੀ ਪੇਸਟ ਕਰਕੇ ਉਹ ਆਪਦੇ ਸਾਥੀਆਂ ਤੱਕ ਵੀ ਉਹ ਲਿੰਕ ਨੂੰ ਸ਼ੇਅਰ ਕਰੇਗਾ। ਇਹ ਉਸ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜਦੋਂ ਵੀ ਕਿਸੇ ਵੀ ਪਲੇਟਫਾਰਮ ਦੇ ਉੱਪਰ ਇਕੱਠੇ ਹੋਈਦਾ ਤਾਂ ਆਪਦੇ ਨਾਲ ਨਾਲ ਆਪਦੇ ਜਿਹੜੇ ਆਪਦੇ ਯਾਰ ਦੋਸਤ ਨੇ, ਆਪਦੇ ਮਿੱਤਰ ਨੇ, ਆਪਦੇ ਲੜਕੀਆਂ ਆਪਦੀ ਸਹੇਲੀਆਂ ਨੂੰ ਉਹ ਲਿੰਕ ਸ਼ੇਅਰ ਕਰ ਸਕਦੀਆਂ ਨੇ, ਕਿਉਂਕਿ ਜਦੋਂ ਆਪਾਂ ਇਕੱਠੇ ਹੋਵਾਂਗੇ ਫਿਰ ਉਸ ਦੇ ਵਿੱਚ ਤਾਕਤ ਬਣੂਗੀ ਔਰ ਜਿਹੜੀ ਚੀਜ਼ ਆਪਾਂ ਨੂੰ ਲੱਗਦਾ ਕਿ ਝੂਠ ਹੈ ਉਹ ਸੱਚ ਵੀ ਹੋ ਸਕਦੀ ਹੈ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਉਹ ਚੀਜ਼ ਹੈ ਕੀ। ਸੋ ਇਹ ਇੱਕ ਪੇਜ ਹੈ ਜਿਹੜਾ ਕਿ ਅੱਜ ਵਾਇਰਲ ਹੋ ਰਿਹਾ ਹੈ, ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ। Punjab State Elementary Education Pre Primary School Teacher Group C, Group C ਸਭ ਤੋਂ ਵੱਡਾ ਹਿੰਟ, ਗਰੁੱਪ ਸੀ, ਗਰੁੱਪ ਸੀ ਦੇ ਵੈਕੈਂਸੀਜ਼ ਨੇ ਤਿਰਾਸੀ ਤਿਰਾਨਵੇਂ। ਠੀਕ ਹੈ, ਮੈਂ ਤੁਹਾਨੂੰ ਅੱਜ ਉਹ ਪੁਰਾਣਾ ਨੋਟੀਫਿਕੇਸ਼ਨ ਵੀ ਦਿਖਾਵਾਂਗਾ। ਦੇਖੋ, ਬਾਰਾਂ ਜੂਨ ਦਾ ਵਾਇਰਲ ਹੋਇਆ ਦੋ ਹਜ਼ਾਰ ਪੱਚੀ ਦਾ। ਠੀਕ ਹੈ, ਹੁਣ ਇਸ ਦੇ ਵਿੱਚ ਜਿਹੜਾ ਰੂਲ ਅਮੈਂਡ ਕੀਤਾ ਹੋਇਆ ਇਹਨਾਂ ਨੇ ਸਤਾਰਾਂ ਜੁਲਾਈ ਡਿਮਾਂਡ ਫੋਰਸ ਆਫ ਦੋ ਹਜ਼ਾਰ ਵੀਹ, ਇਹਨਾਂ ਨੇ ਉਹ ਸਾਰਾ ਦੱਸਿਆ ਹੋਇਆ, ਹਿੰਟ ਦਿੱਤਾ ਹੋਇਆ ਜਿਹੜਾ ਕਿ ਜਦੋਂ ਉਹਨਾਂ ਨੇ ਨੋਟੀਫਿਕੇਸ਼ਨ ਕੱਢਿਆ ਸੀ। ਹੁਣ ਅੱਗੇ ਤੁਸੀਂ ਦੇਖੋ, ਇੱਥੇ ਪੇ ਸਕੇਲ ਦੱਸਿਆ ਹੋਇਆ, ਜੇ ਤੁਸੀਂ ਆ ਤੁਹਾਨੂੰ ਦਿਖਾਈ ਦੇ ਰਿਹਾ ਆਹ ਵਾਲਾ ਪੱਚੀ ਹਜ਼ਾਰ ਛੇ ਸੌ ਤੋਂ ਇਕਿਆਸੀ ਹਜ਼ਾਰ ਦੋ ਸੌ ਲੈਵਲ ਛੇ, ਪੱਚੀ ਹਜ਼ਾਰ ਪੰਜ ਸੌ ਲੈ ਕੇ ਇਕਿਆਸੀ ਹਜ਼ਾਰ ਇੱਕ ਸੌ ਲੈਵਲ ਚਾਰ, ਪ੍ਰੀ ਪ੍ਰਾਇਮਰੀ ਟੀਚਰ ਤਿਰਾਸੀ ਤਿਰਾਨਵੇਂ ਨੀਡ ਬੇਸ, ਤਿਰਾਸੀ ਤਿਰਾਨਵੇਂ ਉਹਨਾਂ ਨੇ ਅਨਾਉਂਸ ਕੀਤੇ ਨੇ। ਬਾਕੀ ਉਹਨਾਂ ਨੇ ਕਿਹਾ ਨੀਡ ਬੇਸ, ਨੀਡ ਬੇਸ ਕਿਉਂ ਲਿਖਿਆ ਹੈ? ਵਧਾਈਆਂ ਔਰ ਘਟਾਈਆਂ ਜਾ ਸਕਦੀਆਂ ਨੇ। ਠੀਕ ਹੈ, ਵਧਾਈਆਂ ਵੀ ਜਾ ਸਕਦੀਆਂ ਨੇ, ਘਟਾਈਆਂ ਵੀ ਜਾ ਸਕਦੀਆਂ ਨੇ, ਨੀਡ ਬੇਸ। ਹੁਣ ਇਸ ਦੇ ਵਿੱਚ ਕੁਝ ਪਰਸੈਂਟ ਕੋਟਾ ਜਿਹੜਾ ਆਲਰੇਡੀ ਜਿਹੜੇ ਹੈਗੇ ਨੇ ਸਰਵਿਸ ਕਰ ਰਹੇ ਨੇ ਉਹਨਾਂ ਨੂੰ ਵੀ ਮਿਲੂਗਾ। ਸਭ ਤੋਂ ਵੱਡੀ ਗੱਲ ਕਿ ਆਪਾਂ ਸੋਚ ਰਹੇ ਸੀ ਕਿ ਪੋਸਟਾਂ ਕਿੰਨੀਆਂ ਆਉਣਗੀਆਂ, ਤਾਂ ਇੱਕ ਚੀਜ਼ ਕਲੀਅਰ ਹੋ ਗਈ ਕਿ ਪੋਸਟਾਂ ਆਉਣਗੀਆਂ ਤਿਰਾਸੀ ਤਿਰਾਨਵੇਂ। ਹੁਣ ਇਹ ਕੀ ਹੈ? ਇਹ ਨੋਟੀਫਿਕੇਸ਼ਨ ਨਹੀਂ ਹੈ, ਇਹ ਇੱਕ ਪਰਮਿਸ਼ਨ ਗਜਟ ਦੇ ਵਿੱਚ ਪਾਸ ਹੋਈ ਹੋਈ ਹੈ ਕਿ ਤਿਰਾਸੀ ਤਿਰਾਨਵੇਂ ਪੋਸਟਾਂ ਸਰਕਾਰ ਦੇਣ ਜਾ ਰਹੀ ਹੈ। ਹੁਣ ਦੇਣ ਜਾ ਰਹੀ, ਕਦੋਂ ਦੇਣ ਜਾ ਰਹੀ ਹੈ ਇਹ ਨਹੀਂ ਪਤਾ, ਇਹ ਚੀਜ਼ ਕੋਈ ਮੈਂਸ਼ਨ ਨਹੀਂ ਹੈਗੀ। ਹੁਣ ਉਹ ਉਹ ਕਿਵੇਂ ਪੋਸੀਬਲ ਹੋ ਸਕਦਾ ਹੈ ਕਿ ਤਿਰਾਸੀ ਤਿਰਾਨਵੇਂ ਅਨਾਉਂਸ ਹੋਊਗੀ, ਤਿਰਾਸੀ ਤਿਰਾਨਵੇਂ ਪੋਸਟਾਂ ਆਉਣਗੀਆਂ, ਤਿਰਾਸੀ ਤਿਰਾਨਵੇਂ ਦਾ ਨੋਟੀਫਿਕੇਸ਼ਨ ਦੇਖਣ ਨੂੰ ਮਿਲੂਗਾ, ਤਿਰਾਸੀ ਤਿਰਾਨਵੇਂ ਦਾ ਪੋਰਟਲ ਓਪਨ ਹੋਊਗਾ, ਤਿਰਾਸੀ ਤਿਰਾਨਵੇਂ ਦੀ ਪੇਪਰ ਹੋਊਗਾ, ਜੁਆਇਨਿੰਗ ਹੋਊਗੀ, ਸਕੂਲਾਂ 'ਚ ਜਾਣਗੇ ਬੱਚੇ, ਕਿਉਂਕਿ ਇੱਕ ਤਰ੍ਹਾਂ ਦੀ ਫਸਟ ਜਿਹੜੀ ਆਪਾਂ ਕਹਿ ਦਈਏ ਕਿ ਸਟਾਰਟਿੰਗ ਹੈ, ਸਟਾਰਟਿੰਗ ਆਪਾਂ ਕਹਿ ਦਈਏ ਕਿ ਪਹਿਲੀ ਵਾਰ ਇਹ ਪੋਸਟ ਆਈਆਂ ਐਨਟੀਟੀ ਦੀਆਂ, ਕਿਉਂਕਿ ਨਵੀਂ ਸਿੱਖਿਆ ਨੀਤੀ ਜਿਹੜੀ ਕਿ N P E National Policy of Policy of Education ਜਿਹੜੀ ਹੈ ਐਨ ਈ ਪੀ ਟਵੰਟੀ ਟਵੰਟੀ, ਉਸ ਦੇ ਵਿੱਚ ਜਿਹੜਾ ਹੈ ਇਹ ਮੈਂਸ਼ਨ ਹੋਇਆ ਕਿ ਐਨਟੀਟੀ ਦੀਆਂ ਜਿਹੜੀਆਂ ਕਿ ਜਿਵੇਂ ਜਿਹੜੀ ਵੰਡ ਕੀਤੀ ਹੋਈ ਹੈ ਕਿ ਜਿਵੇਂ ਇੱਕ ਤੋਂ ਦੋ ਕੀਤਾ ਹੋਇਆ, ਜਿਵੇਂ ਸ਼ਾਇਦ ਇਹ ਮੈਨੂੰ ਸਾਰਾ ਪ੍ਰੋਪਰ ਪਤਾ ਨਹੀਂ ਹੈ ਇਸ ਦੇ ਵਿੱਚ, ਮੈਨੂੰ ਮੇਰੇ ਕੋਲ ਪੂਰੇ ਸੋਰਸ ਨਹੀਂ, ਕਿਉਂਕਿ ਮੈਂ ਤੁਹਾਨੂੰ ਗਲਤ ਜਾਣਕਾਰੀ ਨਹੀਂ ਦਿਆਂਗਾ। ਅਸੀਂ ਉਹ ਜਾਣਕਾਰੀ ਦਿੰਦੇ ਹਾਂ ਜੋ ਸਹੀ ਹੈ। ਹੁਣ ਸਭ ਤੋਂ ਵੱਡੀ ਗੱਲ, ਮੈਂ ਜਿਵੇਂ ਇੱਕ ਤੁਹਾਨੂੰ ਨੋਟੀਫਿਕੇਸ਼ਨ ਦਿਖਾਇਆ ਸੀਗਾ ਪਿੱਛੇ ਵੀ, ਅੱਜ ਸਾਰੀ ਗੱਲਬਾਤ ਆਪਾਂ ਪੀ ਐਨ ਦੀ ਐਨਟੀਟੀ ਦੀ ਕਰਾਂਗੇ। ਔਰ ਹੁਣ ਆਪਾਂ ਅੱਗੇ ਆਪਣਾ ਕੀ ਕੰਮ ਹੈਗਾ, ਇਹਨਾਂ ਨੇ ਕਿਹਾ ਸੀਗਾ ਰਿਕਗਨਾਈਜ਼ ਬੋਰਡ ਤੋਂ ਟਵੈਲਥ ਜਿਹੜੀ ਜਿਹੜੀ ਬਾਰ੍ਹਵੀਂ ਹੈ ਉਹ ਕੀ ਪੰਤਾਲੀ ਪਰਸੈਂਟ ਅੰਕ ਮਾਰਕਸ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ ਰਿਕਗਨਾਈਜ਼ ਬੋਰਡ ਤੋਂ, ਠੀਕ ਹੈ ਜੀ। ਹੁਣ ਬੋਰਡ ਕਿਹੜਾ ਹੋ ਸਕਦਾ, ਪੰਜਾਬ ਬੋਰਡ ਹੋ ਸਕਦਾ, ਕੋਈ ਹੋਰ ਬੋਰਡ ਵੈਲਿਡ ਕਰਦੇ ਜਾਂ ਨਹੀਂ ਕਰਦੇ, ਉਹ ਤਾਂ ਬਾਅਦ ਦੀ ਗੱਲ ਹੈ, ਠੀਕ ਹੈ। ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੈ, ਜਿਵੇਂ ਮੈਂ ਹਰੇਕ ਵੀਡੀਓ ਦੇ ਵਿੱਚ ਐਨਟੀਟੀ ਦੀ ਵੀਡੀਓ ਜੇ ਮੈਂ ਕੋਈ ਵੀ ਬਣਾਈ ਹੈ ਤਾਂ ਉਸ ਦੇ ਵਿੱਚ ਮੈਂ ਇਹ ਚੀਜ਼ ਮੈਂਸ਼ਨ ਕੀਤੀ ਕੀਤੀ ਹੈ ਕਿ not less than one year or any other course which is equivalent to, ਕਿਉਂਕਿ ਇਸ ਦੇ ਵਿੱਚ ਜਦੋਂ ਇਹ ਇਹ ਆਇਆ ਸੀ, ਇਹ ਦੋ ਹਜ਼ਾਰ ਵੀਹ ਦੇ ਵਿੱਚ ਆਇਆ ਸੀ ਕੈਪਟਨ ਸਰਕਾਰ ਟਾਈਮ, ਇਹ ਜਿਹੜਾ ਨੋਟੀਫਿਕੇਸ਼ਨ ਹੈ ਜਿਹੜਾ ਮੈਂ ਤੁਹਾਨੂੰ ਇਸ ਸਕਰੀਨ ਦੇ ਉੱਪਰ ਤੁਸੀਂ ਹੁਣ ਦੇਖ ਰਹੇ ਹੋ ਤਿਰਾਸੀ ਤਰਾਨਵੇਂ ਦਾ, ਤਾਂ ਇਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਸਾਲ ਦਾ ਡਿਪਲੋਮਾ ਹੋਣਾ ਚਾਹੀਦਾ ਹੈ, ਇੱਕ ਸਾਲ ਤੋਂ ਘੱਟ ਨਹੀਂ ਹੋਣਾ ਚਾਹੀਦਾ, ਠੀਕ ਹੈ। ਉਹਦੇ ਲਈ ਜਿਹੜਾ ਕ੍ਰਾਈਟੀਰੀਆ ਸੀਗਾ ਉਹ ਆਪਾਂ ਜਿਵੇਂ ਇਗਨੋ ਤੋਂ ਐਨਟੀਟੀ ਕਰਦੇ ਹਾਂ ਸਾਰੇ, ਹੁਣ ਉਹ ਵੈਲਿਡ ਕਰਦੇ ਆ ਜਾਂ ਨਹੀਂ ਕਰਦੇ ਵੱਡਾ ਸਵਾਲ ਹੈ, ਕਿਉਂਕਿ ਇਸ ਦੇ ਵਿੱਚ ਤਾਂ ਇਹਨਾਂ ਨੇ ਕਿਹਾ ਹੋਇਆ ਕਿ ਵਨ ਈਅਰ ਵਾਲਾ ਘੱਟੋ ਘੱਟ ਹੋਣਾ ਚਾਹੀਦਾ, ਮਤਲਬ ਕਿ ਵਨ ਈਅਰ ਵਾਲਾ ਵੈਲਿਡ ਹੈ। ਪਰ ਜਿਹੜੀਆਂ ਯੂਟੀ ਦੀਆਂ ਪੋਸਟਾਂ ਆਉਂਦੀਆਂ, ਜਿਵੇਂ ਕਿ ਪਿੱਛੇ ਚੰਡੀਗੜ੍ਹ ਦੀਆਂ ਆਈਆਂ ਪੋਸਟਾਂ, ਉਸ ਦੇ ਵਿੱਚ ਟੂ ਈਅਰ ਵਾਲਾ ਉਹਨਾਂ ਨੇ ਵੈਲਿਡ ਕੀਤਾ ਸੀਗਾ। ਹੋਰ ਵੀ ਜਿਹੜੀ ਯੂਟੀ ਦੀਆਂ ਪੋਸਟਾਂ ਕੋਈ ਸੈਂਟਰ ਬੇਸ ਤੇ ਆਈਆਂ ਤਾਂ ਉਹਨਾਂ ਦੇ ਵਿੱਚ ਟੂ ਈਅਰ ਵਾਲੀ ਹੀ ਐਨਟੀਟੀ ਉਹਨਾਂ ਨੇ ਮੰਨੀ ਗਈ ਹੈ। ਪਰ ਹੁਣ ਇਹ ਚੀਜ਼ ਵਨ ਈਅਰ ਵਾਲਾ ਕਿਵੇਂ ਹੋ ਸਕਦਾ ਕਿ ਆਪਾਂ ਮੰਨੀਏ ਕਿ ਵਨ ਈਅਰ ਵਾਲੀ ਵੈਲਿਡ ਹੋ ਸਕਦੀ? ਕਿਉਂਕਿ ਇੱਕ ਚੀਜ਼ ਸ਼ੋਰ ਹੈ, ਜੋ ਸਾਡੇ ਕੋਲ ਵੀ ਡਾਟਾ ਆਇਆ, ਕਿਉਂਕਿ ਸਾਡੇ ਨਾਲ ਅਲੱਗ-ਅਲੱਗ ਬੱਚੇ ਕੰਟੈਕਟ ਕਰਦੇ ਰਹਿੰਦੇ ਨੇ, ਘੱਟੋ ਘੱਟ ਮੈਂ ਨੱਬੇ ਪਲੱਸ ਪਰਸੈਂਟ ਮੈਂ ਬੱਚੇ ਕਹਿ ਰਿਹਾ ਵਨ ਈਅਰ ਵਾਲੇ ਐਨਟੀਟੀ ਵਾਲੇ ਨੇ, ਵਨ ਈਅਰ ਵਾਲੇ। ਅਗਰ ਪੋਸਟਾਂ ਆ ਵੀ ਜਾਂਦੀਆਂ ਨੇ ਨਾ ਤਾਂ ਸਰਕਾਰ ਨੂੰ ਆਪਣੀ ਮੰਗ ਮੰਨਣੀ ਪਏਗੀ। ਵਨ ਈਅਰ ਵਾਲੀ ਜਿਹੜੀ ਐਨਟੀਟੀ ਹੈ ਬਿਲਕੁਲ ਵੈਲਿਡ ਹੋਏਗੀ, ਇੱਕ ਸੌ ਇੱਕ ਪਰਸੈਂਟ ਹੋਊਗੀ। ਪਰ ਉਹਦੇ ਲਈ ਤੁਸੀਂ ਕੀ ਕਰਨਾ ਹੈ, ਤੁਹਾਡਾ ਕੀ ਕੰਮ ਹੈ? ਤੁਸੀਂ ਹੁਣ ਜਿਹੜੇ ਬੱਚੇ ਇਹ ਵੀਡੀਓ ਨੂੰ ਦੇਖ ਰਹੇ ਹੋ, ਤੁਹਾਡਾ ਕੰਮ ਹੈ ਇੱਕ ਤਾਂ ਇਸ ਤੋਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਇੱਕ ਇਸ ਦੇ ਨੀਚੇ ਤੁਸੀਂ ਜਦੋਂ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੇਖੋਗੇ ਔਰ ਜਿੱਥੇ ਚੈਟ ਬਾਕਸ ਹੈ, ਜਿੱਥੇ ਤੁਸੀਂ ਚੈਟ ਕਰਦੇ ਹੋ, ਜਿੱਥੇ ਤੁਸੀਂ ਮੈਸੇਜ ਸਾਨੂੰ ਭੇਜ ਰਹੇ ਹੋ, ਉੱਥੇ ਯੂਨੀਅਨ ਦੇ ਆਈਡੀ ਵੱਲੋਂ ਤੁਹਾਨੂੰ, YouTube channel ਦੀ ਆਈਡੀ ਵੱਲੋਂ ਤੁਹਾਨੂੰ ਇੱਕ ਲਿੰਕ ਪਿਨ ਕੀਤਾ ਹੋਇਆ। ਉਹ ਲਿੰਕ ਨੂੰ ਜਿਹੜਾ ਹੈ ਓਪਨ ਕਰਨਾ ਹੈ। ਓਪਨ ਕਰਕੇ ਇੱਕ WhatsApp group open ਹੋਊਗਾ। WhatsApp group ਨੂੰ ਕੀ ਕਰਨਾ, ਤੁਸੀਂ ਜੁਆਇਨ ਕਰਨਾ ਹੈ। ਜਦੋਂ ਤੁਸੀਂ ਜੁਆਇਨ ਕਰੋਗੇ WhatsApp group ਦੇ ਲਿੰਕ ਦੇ ਵਿੱਚ, ਗਰੁੱਪ ਦੇ ਵਿੱਚ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਉਸਦੇ WhatsApp group ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਇੱਕ ਲਿੰਕ ਹੋਰ ਮਿਲੂਗਾ। ਉਹ ਲਿੰਕ ਕਾਹਦਾ ਮਿਲੂਗਾ? ਜਿਹੜਾ ਲਿੰਕ ਤੁਸੀਂ ਜੁਆਇਨ ਕਰਕੇ ਆਏ ਹੋ WhatsApp group ਵਾਲਾ, ਉਹ ਲਿੰਕ ਨੂੰ ਤੁਸੀਂ ਕਾਪੀ ਕਰਨਾ ਹੈ। ਕਾਪੀ ਕਰਕੇ ਆਪਦੇ ਹੋਰ ਸਾਥੀਆਂ ਤੱਕ ਸ਼ੇਅਰ ਕਰਨਾ ਹੈ। ਵੱਧ ਤੋਂ ਵੱਧ ਸਾਥੀਓ ਇਸ ਨੂੰ ਸ਼ੇਅਰ ਕਰ ਦਿਓ ਗਰੁੱਪ ਦੇ ਵਿੱਚ ਪੂਰੀ, ਜਿੰਨੇ ਵੀ ਸਾਥੀ ਐਨਟੀਟੀ ਵਾਲੇ ਨੇ ਆਪਣੇ ਪੰਜਾਬ ਦੇ ਵਿੱਚ ਫਰੈਸ਼ਰ, ਜਿਹੜੇ ਕਿ ਈਟੀਟੀ ਦੀ ਵੈਕੈਂਸੀਜ਼ ਉਨਾਹਠ ਚੁਰਾਨਵੇਂ।
ਛਿਆਹਠ ਪੈਂਤੀ ਔਰ ਤੇਈ ਸੌ ਚੌਂਹਠ ਦੇ ਵਿੱਚੋਂ ਰਹਿ ਗਏ, ਕਿਉਂਕਿ ਸਿਲੇਬਸ ਤਾਂ ਤਕਰੀਬਨ ਇੱਕੋ ਵਰਗਾ ਹੀ ਹੋਵੇਗਾ, ਕੋਈ ਥੋੜਾ ਬਹੁਤ ਫਰਕ ਹੋਊਗਾ ਕਿ ਜਿਹੜੇ ਆਪਾਂ ਮੰਨ ਲਈਏ ਕਿ ਕੋਈ ਦਿੱਕਤ ਕੋਈ ਥੋੜਾ ਬਹੁਤ ਉਸ ਦੇ ਵਿੱਚ ਕੋਈ ਜਿਵੇਂ ਕਿ ਸਾਈਕੋ ਥੋੜਾ ਜਿਹਾ ਮੈਨੂੰ ਲੱਗਦਾ ਕਿ ਐਨਟੀਟੀ ਦੇ ਵਿੱਚ ਥੋੜੀ ਜ਼ਿਆਦਾ ਹੋਊਗੀ ਇਸ ਪੇਪਰ ਦੇ ਵਿੱਚ, ਕਿਉਂਕਿ ਕੋਈ ਟੈਟ ਨਹੀਂ ਇਹਦੇ ਵਿੱਚ ਮੰਗਿਆ ਹੋਇਆ, ਸਿਰਫ ਪਲੱਸ ਟੂ ਬੇਸ ਤੇ ਭਰਤੀ ਹੈ, ਐਨਟੀਟੀ ਦਾ ਕੋਰਸ ਕੀਤਾ ਹੋਣਾ ਚਾਹੀਦਾ। ਹੁਣ ਉਹ ਇਗਨੋ ਵਾਲਾ ਵੈਲਿਡ ਹੈਗਾ ਜਾਂ ਨਹੀਂ ਹੈਗਾ, ਉਹ ਤਾਂ ਚਲੋ ਆਪਾਂ ਅੱਗੇ ਜਿਹੜੀਆਂ ਮੀਟਿੰਗਾਂ ਹੋਣਗੀਆਂ ਸਰਕਾਰ ਨਾਲ ਉਹ ਆਪਾਂ ਉਹਦੇ ਵਿੱਚ ਮੰਗ ਰੱਖ ਵੀ ਸਕਦੇ ਹਾਂ, ਕਿਉਂਕਿ ਇਸ ਦੇ ਵਿੱਚ ਇਸ ਨੋਟੀਫਿਕੇਸ਼ਨ ਦੇ ਵਿੱਚ ਤਾਂ ਉਹਨਾਂ ਨੇ ਕਿਹਾ ਵੀ ਵਨ ਈਅਰ ਤੋਂ ਘੱਟ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਬੇਨਤੀ ਹੈ ਭਾਈ ਹੁਣ ਇਕੱਠੇ ਹੋ ਜਾਓ। ਤੁਹਾਨੂੰ ਗਰੰਟੀ ਨਾਲ ਕਹਿਣਾ ਮੈਂ ਦੋ ਹਜ਼ਾਰ ਪੱਚੀ ਦੇ ਐਂਡ ਤੱਕ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਜੂਗਾ ਔਰ ਦੋ ਹਜ਼ਾਰ ਛੱਬੀ ਦੇ ਵਿੱਚ ਤੁਹਾਨੂੰ ਸਟਾਰਟਿੰਗ ਦੇ ਵਿੱਚ ਜਿਹੜਾ ਹੈ ਤੁਸੀਂ ਪੇਪਰ ਦੇ ਕੇ ਪੇਪਰ ਦੇ ਕੇ ਸਕੂਲਾਂ ਦੇ ਵਿੱਚ ਜਿਹੜਾ ਹੈ ਚਲੇ ਜਾਓਗੇ। ਬਹੁਤ ਵੱਡੀ ਭਰਤੀ ਹੈ, ਬਹੁਤ ਵੱਡੀ ਭਰਤੀ ਹੈ। ਤਕਰੀਬਨ ਤੁਹਾਡੇ ਕੋਲ ਪੰਜ ਹਜ਼ਾਰ ਤੋਂ ਲੈ ਕੇ ਪੰਜ ਕੇ ਤੋਂ ਲੈ ਕੇ ਛੇ ਕੇ ਤੱਕ ਤੁਹਾਨੂੰ ਫਰੈਸ਼ਰ ਭਰਤੀ ਮਿਲ ਜੂਗੀ। ਚਾਰ ਤੋਂ ਜੇ ਪੰਜ ਤੋਂ ਨਾ ਮਿਲੀ ਤਾਂ ਚਾਰ ਤੋਂ ਪੰਜ ਦੇ ਵਿੱਚ ਵਿੱਚ ਤਾਂ ਮਿਲ ਹੀ ਜਾਊਗੀ, ਇੱਕ ਸੌ ਇੱਕ ਪਰਸੈਂਟ ਮਿਲ ਜੂਗੀ। ਤਾਂ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਗਰਾਊਂਡ ਲੈਵਲ ਤੇ ਆਉਣਾ ਪਵੇਗਾ। ਆਪਾਂ ਇੱਕ ਮੀਟਿੰਗ ਰੱਖਾਂਗੇ। ਹੁਣ ਮੈਂ ਇਸ ਦੇ ਵਿੱਚ ਵਿਉਂਤਬੰਦੀ ਕੀ ਹੈ ਕਿ ਪੀ ਐਸ ਟੈਟ ਯੂਨੀਅਨ ਔਰ ਐਨਟੀਟੀ ਯੂਨੀਅਨ ਮਿਲ ਕੇ ਕੰਮ ਕਰੂਗੀ ਅੱਜ ਤੋਂ, ਔਰ ਇਹ ਮਿਲ ਕੇ ਕੰਮ ਕਰੂਗੀ, ਸਾਂਝਾ ਮੋਰਚਾ ਬਣੂਗਾ। ਸਾਂਝਾ ਮੋਰਚਾ ਬਣਾ ਕੇ ਆਪਾਂ ਇੱਕ ਪੀ ਐਸ ਟੈਟ ਦੀ ਲੜਾਈ ਔਰ ਆਪਾਂ ਐਨਟੀਟੀ ਦੀ ਲੜਾਈ ਇਕੱਠੇ ਲੜਾਂਗੇ, ਕਿਉਂਕਿ ਗੈਦਰਿੰਗ ਦੇ ਨਾਲ ਆਪਣਾ ਜਿਹੜੀ ਹੈ ਡਿਮਾਂਡ ਨੂੰ ਸਰਕਾਰ ਸੁਣੂਗੀ। ਕਿਉਂਕਿ ਹੁਣ ਜਿੰਨੇ ਵੀ ਜਿੰਨੇ ਵੀ ਲੜਦੇ ਲੋਕ ਸੀਗੇ, ਜਿੰਨੇ ਹੁਣ ਮਾਸਟਰ ਕੈਡਰ ਯੂਨੀਅਨ ਸੀ ਜਾਂ ਦੂਜੀ ਯੂਨੀਅਨ ਸੀਗੀਆਂ, ਉਹ ਸਾਰੀਆਂ ਯੂਨੀਅਨਾਂ ਨੇ ਆਪਦੀ ਜਿੱਤ ਪ੍ਰਾਪਤ ਕੀਤੀ ਹੈ। ਹੁਣ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ, ਮੈਂ ਚਲੋ ਗੱਲ ਤਾਂ ਨਹੀਂ ਕਰਨਾ ਚਾਹੁੰਦਾ ਸੀ, ਥੋੜ੍ਹੀ ਜਿਹੀ ਗੱਲ ਮੈਂ ਥੋੜ੍ਹਾ ਜਿਹਾ ਥੋੜ੍ਹਾ ਦੋ ਤਿੰਨ ਮਿੰਟ ਲਾਉਂਗਾ। ਜਿਹੜੀ ਭਰਤੀ ਆਈ ਸੀ ਮੈਂ ਉਹਦੀ ਇੱਕ ਅਲੱਗ ਵੀਡੀਓ ਵੀ ਬਣਾਵਾਂਗਾ। ਉਨਾਹਠ ਚੁਰਾਨਵੇਂ ਭਰਤੀ ਆਈ ਸੀ, ਉਸ ਦੇ ਵਿੱਚ ਛੱਬੀ ਸੌ ਪਲੱਸ ਜਿਹੜਾ ਹੈ ਬੱਚੇ ਨੇ ਜੁਆਇਨ ਕਰ ਲਿਆ ਸੀ, ਸੋਰੀ ਜੁਆਇਨ ਲੈਟਰ ਮਿਲ ਗਏ ਸੀ। ਹੁਣ ਇਸ ਦੇ ਵਿੱਚ ਨੋਟ ਜੁਆਇਨਿੰਗ ਡਾਟਾ ਅੱਜ ਮੰਗ ਲਿਆ ਸਰਕਾਰ ਨੇ ਕਿ ਪਿੱਛੇ ਭਰਤੀ ਇਹਨਾਂ ਦੀ ਯੂਨੀਅਨ ਦੀ ਹੋਈ ਹੈ, ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਉਹਨਾਂ ਨੇ ਸਾਫ਼ ਇਹ ਜ਼ਿਕਰ ਕੀਤਾ ਹੈ, ਜਿਹੜੇ ਕਿ ਡਿਪਾਰਟਮੈਂਟ ਵੱਲੋਂ, ਐਜੂਕੇਸ਼ਨ ਮਿਨਿਸਟਰ ਵੱਲੋਂ ਇਹ ਸਵਾਲ ਹੋਇਆ ਸੀਗਾ ਕਿ ਤੁਸੀਂ ਸਾਡੇ ਨਾਲ ਇੱਕ ਵਾਅਦਾ ਕਰੋ ਕਿ ਤੁਹਾਡਾ ਜਿਹੜਾ ਅਸੀਂ ਜਦੋਂ ਤੁਹਾਨੂੰ ਜੁਆਇਨਿੰਗ ਦਿੰਦੇ ਹਾਂ ਤਾਂ ਤੁਸੀਂ ਜਿਹੜਾ ਆਪਦਾ ਜਿੰਨਾ ਵੀ ਤੁਹਾਡਾ ਕੈਡਰ ਹੋਏਗਾ ਉਹ ਇਸ ਚੀਜ਼ ਦਾ ਵਾਅਦਾ ਕਰੇ ਕਿ ਤੁਸੀਂ ਜਲਦੀ ਬਦਲੀਆਂ ਵੱਲ ਨਹੀਂ ਭੱਜੋਗੇ, ਜਿਵੇਂ ਮਿਊਚੁਅਲ ਬਦਲੀਆਂ ਹੁੰਦੀਆਂ ਜਾਂ ਕੋਈ ਉਵੇਂ ਹੁੰਦੀ ਹੈ, ਤੁਸੀਂ ਉਹਦੇ ਵੱਲ ਨਹੀਂ ਭੱਜੋਗੇ। ਜਿੰਨਾ ਚਿਰ ਤੁਹਾਡਾ ਜਿਵੇਂ ਤਿੰਨ ਸਾਲ ਦਾ ਸਮਾਂ ਹੁੰਦਾ ਕਿ ਆਪਾਂ ਸੀਟ ਦੇ ਉੱਪਰ ਆਪਣਾ ਕਾਰਜਕਾਲ ਹੋਣਾ ਚਾਹੀਦਾ, ਉਸ ਤੋਂ ਬਾਅਦ ਆਪਣੀ ਬਦਲੀ ਹੋ ਸਕਦੀ। ਤਿੰਨ ਸਾਲ ਤੋਂ ਉੱਪਰ ਸ਼ਾਇਦ ਹੁੰਦਾ ਸਮਾਂ ਜੋ ਤੇ ਰੂਲ ਦੇ ਵਿੱਚ ਚੇਂਜ ਹੋ ਗਿਆ ਹੋਵੇ ਤਾਂ ਮੈਨੂੰ ਆਈਡੀਆ ਨਹੀਂ ਹੈ, ਬਟ ਜੋ ਮੇਰੇ ਸੋਰਸ ਦੇ ਵਿੱਚ ਹੈ ਕਿ ਉਹ ਐਵੇਂ ਹੈ ਕਿ ਤਿੰਨ ਜਿਹੜਾ ਸਾਲ ਦਾ ਸਮਾਂ ਹੋਣਾ ਚਾਹੀਦਾ, ਉਸ ਤੋਂ ਬਾਅਦ ਬਦਲੀ ਹੁੰਦੀ ਹੈ। ਤਾਂ ਉਹਨਾਂ ਨੇ ਇਹ ਕਿਹਾ ਜੇ ਤੁਸੀਂ ਮੰਨਦੇ ਹੋ ਤਾਂ ਅਸੀਂ ਇਸ ਚੀਜ਼ ਦਾ ਪ੍ਰੋਸੈਸ ਸਟਾਰਟ ਕਰ ਦਾਂਗੇ। ਤਾਂ ਮੈਂ ਲਾਸਟ ਟਾਈਮ ਵੀ ਕਿਹਾ ਸੀਗਾ ਕਿ ਉਨੱਤੀ ਚੁਰਾਨਵੇਂ ਇੰਟਰਵਿਊ ਵੀ ਕੀਤੀ ਸੀ ਇਸ ਚੈਨਲ ਦੇ ਉੱਪਰ, ਜਿਹੜੇ ਕਿ ਯੂਨੀਅਨ ਦੇ ਸਾਥੀ ਸੀ, ਵੀ ਉਨੱਤੀ ਸੌ ਚੁਰਾਨਵੇਂ ਜਿਹੜਾ ਬੈਕਲੌਗ ਹੈ ਉਹ ਬੈਕਲੌਗ ਉਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਉਨੱਤੀ ਚੁਰਾਨਵੇਂ ਦੇ ਉੱਪਰ ਬੱਚਿਆਂ ਨੂੰ ਪੇਪਰ ਲਿਆ ਗਿਆ ਸੀ ਬੱਚਿਆਂ ਕੋਲੋਂ। ਹੁਣ ਆਪਾਂ ਇੱਥੋਂ ਇਹ ਮੰਨ ਸਕਦੇ ਹਾਂ ਕਿ ਈਟੀਟੀ ਦੀ ਭਰਤੀ ਜਿਹੜੀ ਹੈ ਉਹ ਜਲਦੀ ਨਹੀਂ ਆਊਗੀ, ਇਸ ਕਰਕੇ ਐਨਟੀਟੀ ਲਈ ਆਪਣੇ ਕੋਲ ਫਰੈਸ਼ ਮੌਕਾ ਹੈ। ਸਾਰੇ ਇਕੱਠੇ ਹੋ ਕੇ ਇਸ ਚੀਜ਼ ਦੇ ਵਿੱਚ ਜੁੜੋ ਔਰ ਆਪਾਂ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਜਿਹੜਾ ਹੈ ਕਰੀਏ। ਸੋ ਇੱਕ ਵਾਰ ਫਿਰ ਬੇਨਤੀ ਹੈ ਕਿ ਸਾਰੇ ਜਿਹੜਾ ਤੁਹਾਨੂੰ WhatsApp group ਦਾ ਲਿੰਕ ਦਿੱਤਾ ਹੋਇਆ ਉਹ ਸਾਰੇ ਇਸ WhatsApp group ਦੇ ਵਿੱਚ ਜੁੜੋ, WhatsApp group ਦੇ ਨੂੰ ਜੁਆਇਨ ਕਰੋ ਔਰ ਉਹ ਲਿੰਕ ਨੂੰ ਅੱਗੇ ਹੋਰ ਵੀ ਆਪਣੇ ਸਾਥੀਆਂ ਤੱਕ ਸ਼ੇਅਰ ਕਰੋ ਤਾਂ ਕਿ ਆਪਾਂ ਜਲਦੀ ਤੋਂ ਜਲਦੀ ਜਿਹੜਾ ਹੈ ਆਪਦੀ ਮੰਜ਼ਿਲ ਦੇ ਉੱਪਰ ਪਹੁੰਚ ਸਕੀਏ। ਜਲਦੀ ਆਪਾਂ ਫਾਜ਼ਿਲਕਾ ਪ੍ਰਤਾਪ ਬਾਗ ਦੇ ਵਿੱਚ ਮੀਟਿੰਗ ਰੱਖਣ ਜਾ ਰਹੇ ਹਾਂ, ਉਸ ਤੋਂ ਪਹਿਲਾਂ ਤੁਸੀਂ ਸਾਰੇ ਜਣੇ ਇਸ ਪਲੇਟਫਾਰਮ ਨਾਲ ਜੁੜੋ ਔਰ ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਅਗਲੀ ਕਾਰਵਾਈ ਹੈ ਉਹ ਪਾਵਾਂਗੇ। ਸੋ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਕਢਵਾਈਏ ਔਰ ਆਪਾਂ ਵੀ ਸਕੂਲਾਂ ਦੇ ਵਿੱਚ ਜਿਹੜਾ ਹੈ ਮਾਸਟਰ ਲੱਗ ਕੇ ਆਪਦੀ ਜ਼ਿੰਦਗੀ ਨੂੰ, ਆਪਣੇ ਸੁਪਨਿਆਂ ਨੂੰ ਪੂਰਾ ਕਰੀਏ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।